ਸਾਡੀ ਟੀਮ ਬਟ ਉਹ ਕੰਮ ਦਾ ਰਿਜ਼ਲਟ ਲਿਆਉਣਾ, ਉਹ ਰਿਜ਼ਲਟ ਕਿਵੇਂ ਲਿਆਵਾਂਗੇ? ਜਿਹੜੀ ਅਸੀਂ ਡਰਾਈਵ ਅੱਜ ਸ਼ੁਰੂ ਕੀਤੀ ਆ, ਉਹਨੂੰ ਮਿਸ਼ਨ ਮੋਡ ਵਿੱਚ ਕਰਨਾ ਹੈ। ਹੁਣ 3 ਡੇਜ਼ ਆਪਾਂ ਰੈਗੂਲਰਲੀ 6 ਵਜੇ, 7 ਵਜੇ ਦਾ ਟਾਈਮ ਹੈ। ਚਲੋ, ਗੁੱਡ ਵਰਕ। ਇਹਨੂੰ ਕੰਟੀਨਿਊ ਹੀ ਰੱਖਣਾ ਹੈ ਆਪਾਂ। ਅੱਗੇ ਵੀ ਇਸ ਤਰ੍ਹਾਂ ਹੀ ਕੂੜਾ ਕਲੈਕਟ ਕਰਨਾ ਹੈ। ਜਿਹੜਾ ਗਿੱਲਾ ਵਾ, ਸਬਜ਼ੀਆਂ ਦੇ ਛਿਲਕੇ, ਉਹ ਵੱਖਰਾ, ਜਿਹੜਾ ਪਲਾਸਟਿਕ ਹੈ, ਲਿਫਾਫੇ ਨੇ, ਉਹ ਵੱਖਰੇ।
ਹਾਂਜੀ, ਹਾਂ, ਉਹ ਵੱਖਰੇ ਰੱਖਣੇ ਆ।
ਠੀਕ ਹੈ। ਹਾਂ, ਵੱਖਰੇ ਹੀ ਰੱਖਣੇ ਆ। ਅੱਜ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਹੁਸ਼ਿਆਰਪੁਰ ਵੱਲੋਂ ਸ਼ਹਿਰ ਦੀ ਸਫਾਈ ਵਾਸਤੇ ਇੱਕ ਡਰਾਈਵ ਚਲਾਈ ਗਈ ਹੈ। ਇਹ ਡਰਾਈਵ ਦੇ ਵਿੱਚ ਸਾਡੇ ਦਫ਼ਤਰ 'ਚ ਜਿੰਨੇ ਵੀ ਅਫੀਸ਼ੀਅਲ ਸੀ, ਉਹਨਾਂ ਨੂੰ ਏਰੀਆ ਡਿਸਟ੍ਰੀਬਿਊਟ ਕਰ ਦਿੱਤਾ ਗਿਆ ਵਾਰਡ ਵਾਈਜ਼। ਉਹ ਆਪਣੇ ਆਪਣੇ ਏਰੀਆ ਵਿੱਚ ਜਿੰਨੇ ਵੀ ਸਫਾਈ ਸੇਵਕ ਲੱਗੇ ਹੋਏ ਨੇ, ਸੁਪਰਵਾਈਜ਼ਰਸ ਲੱਗੇ ਹੋਏ ਨੇ, ਇਹ ਚੈੱਕ ਕਰਨਗੇ ਕਿ ਜਿਹੜਾ ਸਾਡਾ ਕੂੜੇ ਦੀ ਕਲੈਕਸ਼ਨ ਹੋ ਰਹੀ ਹੈ, ਉਹ ਸੈਗਰੀਗੇਟਿਡ ਤਰੀਕੇ ਨਾਲ ਹੋ ਰਹੀ ਹੈ ਕਿ ਨਹੀਂ ਹੋ ਰਹੀ। ਤੇ ਮੋਸਟਲੀ ਉਹ ਸਾਰਾ ਜਿਹੜਾ ਰਿਵਿਊ ਅਸੀਂ 3 ਆਵਰਸ ਬਾਅਦ, ਸਵੇਰ 6 ਵਜੇ ਤੋਂ ਸਾਡੀਆਂ ਟੀਮਸ ਅੱਜ ਫੀਲਡ ਵਿੱਚ ਸੀ। ਅਸੀਂ ਖੁਦ ਫੀਲਡ ਵਿੱਚ ਜਾ ਕੇ ਸਾਰਾ ਚੈੱਕ ਕੀਤਾ ਤੇ ਉਹਦੇ ਤੋਂ ਇਹ ਪਾਇਆ ਗਿਆ ਕਿ ਨਾਰਮਲੀ ਜੇ ਅਸੀਂ ਦੇਖੀਏ ਤੇ ਮੋਸਟਲੀ ਘਰ ਜਿਹੜੇ ਹੈਗੇ ਆ, ਉਹ ਸੈਗਰੀਗੇਟਿਡ ਵੇਸਟ ਦੇ ਰਹੇ ਨੇ। ਉਹ ਸਾਰਾ ਸੈਗਰੀਗੇਟਿਡ ਵੇਸਟ ਜਦੋਂ ਅਸੀਂ ਇੱਥੇ ਪਿਟਸ ਵਿੱਚ ਪਾਵਾਂਗੇ, ਪਿਗਰੀਜ਼ ਦੇ ਵਿੱਚ ਭੇਜਾਂਗੇ, ਤੇ ਉਹਦੇ ਨਾਲ ਜਿਹੜਾ ਸਾਡਾ ਗਿੱਲਾ ਕੂੜਾ ਉਹ ਪ੍ਰੋਪਰ ਪ੍ਰੋਸੈਸ ਹੋਏਗਾ। ਜਿਹੜੀ ਪ੍ਰੋਬਲਮ ਆ ਰਹੀ ਹੈ, ਪ੍ਰੋਬਲਮ ਆ ਰਹੀ ਹੈ ਪੋਲੀਥੀਨ ਦੀ। ਮੋਸਟਲੀ ਜਿਹੜਾ 70-80% ਵੇਸਟ ਹੈ, ਉਹ ਸਾਡਾ ਪੋਲੀਥੀਨਸ ਦਾ ਆ ਰਿਹਾ। ਸੋ ਉਹ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗੇ ਕਿ ਸਾਡਾ ਕਾਰਪੋਰੇਸ਼ਨ ਦਾ ਜਿਹੜਾ ਇਹ ਡਰਾਈਵ ਹੈਗਾ, ਉਹਦੇ ਵਿੱਚ ਸਾਡਾ ਸਾਥ ਦੇਣ। ਮਿਨੀਮਮ ਯੂਜ਼ ਜਿਹੜਾ ਪੋਲੀਥੀਨ ਦਾ ਉਹ ਕੀਤਾ ਜਾਵੇ। ਜਦੋਂ ਵੀ ਅਸੀਂ ਕਿਤੇ ਬਾਜ਼ਾਰ ਵਿੱਚ ਸਬਜ਼ੀ ਲੈਣ ਜਾਂਦੇ ਹਾਂ, ਫਰੂਟਸ ਲੈਣ ਜਾਂਦੇ ਹਾਂ, ਕੋਈ ਵੀ ਐਸੈਂਸ਼ੀਅਲ ਸਰਵਿਸਿਜ਼ ਦੀ ਕੋਈ ਵੀ ਚੀਜ਼ ਲੈਣ ਜਾਂਦੇ ਹਾਂ, ਤੇ ਉਹ ਆਪਣੇ ਜਿਹੜਾ ਕਲੋਥ ਬੈਗ ਆ, ਉਹਦੇ ਵਿੱਚ ਹੀ ਲੈ ਕੇ ਆਉਣ, ਤਾਂ ਕਿ ਸ਼ਹਿਰ ਦੇ ਵਿੱਚ ਜਿੰਨਾ ਵੀ ਪੋਲੀਥੀਨ ਦਾ ਅਸੀਂ ਅੱਜ ਦੇਖਿਆ ਹੈ, ਉਹ ਯੂਜ਼ ਜਿਹੜਾ ਘਟਾਇਆ ਜਾਵੇ। ਜਿੰਨੇ ਵੀ ਅਸੀਂ ਡੰਪਸ ਦੇਖਦੇ ਹਾਂ ਸ਼ਹਿਰ ਵਿੱਚ ਜਗ੍ਹਾ ਤੇ ਜੇ ਹੁੰਦੇ ਨੇ, ਉਹ ਸਿਰਫ ਲਿਫਾਫਿਆਂ ਦੇ ਹੀ ਹੁੰਦੇ ਨੇ। ਸੋ ਇਹ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਜਿੰਨਾ ਵੀ ਸਟਾਫ ਸਾਡਾ ਮੌਕੇ ਤੇ ਅੱਜ ਮੌਜੂਦ ਹੈ, ਉਹਨਾਂ ਸਾਰਿਆਂ ਦੀ ਹੈਲਪ ਕਰਨ। ਇਹ ਡਰਾਈਵ ਅਸੀਂ ਅੱਗੇ ਵੀ ਚਲਾਵਾਂਗੇ। ਅੱਜ ਤੋਂ ਹੁਣ 2 ਦਿਨ ਹੋਰ ਜਿਹੜਾ ਇਹ ਡਰਾਈਵ ਕੰਟੀਨਿਊ ਹੋਏਗੀ।